ਜੈਕਾਰਿਆਂ ਦੇ ਵਿੱਚ ਸੋ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ, ਉਹਨਾਂ ਲਈ ਉਹ ਵੀ ਪਹੁੰਚ ਚੁੱਕੇ ਨੇ। ਇੱਕ ਮਿੰਟ, ਇੱਕ ਸੈਕਿੰਡ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ, ਹੱਥ ਪਰੇ ਕਰ, ਇੱਕ ਬੰਦਾ ਕਰ ਲੋ। ਹੈਲੋ ਲੱਕੀ।
ਤੋਂ ਮੈਂ ਜਿੱਥੇ ਵਾਰਡ ਨੰਬਰ ਦੋ ਖਾਸ ਕਰਕੇ ਉਹਨਾਂ ਦੇ ਸਾਰੇ ਵੋਟਰਾਂ ਦਾ, ਨਿਵਾਸੀਆਂ ਦਾ ਔਰ ਪੂਰੇ ਖੰਨੇ ਦਾ ਬਹੁਤ ਹੀ ਇਸ ਗੱਲੋਂ ਮਸ਼ਕੂਰ ਹਾਂ, ਧੰਨਵਾਦ ਕਰਦਾ ਕਿ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਫਤਵਾ ਦਿੱਤਾ, ਕਾਂਗਰਸ ਪਾਰਟੀ ਨੂੰ ਜਿਤਾਇਆ। ਸਤਨਾਮ ਚੌਧਰੀ ਜੀ ਸਾਡੇ ਦੋ ਨੰਬਰ ਵਾਰਡ ਤੋਂ ਉਮੀਦਵਾਰ ਸਾਡੇ ਐਮਸੀ ਬਣੇ ਨੇ। ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਸਮੇਂ 'ਚ ਜੋ ਵਿਕਾਸ ਕਾਰਜ ਨੇ, ਜੋ ਡਿਵੈਲਪਮੈਂਟ ਹੈ, ਜੋ ਸਾਡੇ ਅਸੀਂ ਚਾਹੁੰਦੇ ਹਾਂ ਕਿ ਖੰਨੇ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਰਹੇ, ਬਰਕਰਾਰ ਰਹੇ, ਇੱਥੇ ਭਾਈਚਾਰਾ ਸਾਂਝ ਮਜ਼ਬੂਤ ਹੋਵੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਕੰਮ ਕਰਾਂਗੇ। ਔਰ ਇਹ ਜਿਹੜੀਆਂ ਵਧੀਕੀਆਂ ਨੇ, ਜੋ ਤਾਨਾਸ਼ਾਹ ਵਾ ਔਰ ਜਿਸ ਤਰੀਕੇ ਨਾਲ ਝੂਠ ਦੀ ਰਾਜਨੀਤੀ ਹੋ ਰਹੀ ਹੈ, ਉਸ ਨੂੰ ਖਤਮ ਕਰਨ ਦੇ ਲਈ ਅਸੀਂ ਘਰ ਘਰ ਜਾਵਾਂਗੇ ਔਰ ਲੋਕਾਂ ਨੂੰ ਇਸ ਗੱਲ ਦੇ ਲਈ ਜਾਗਰੂਕ ਕਰਾਂਗੇ।
ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਟਲੀ, ਇਹ ਇਨਸਾਫ ਮਿਲਿਆ ਹੈ।
ਆਸ਼ੀਰਵਾਦ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਚਲੋ ਚਲੋ। ਆ ਚੌਥੇ ਰਾਮ ਸਿੰਘ ਦੋ ਸੌ ਸਤਾਹਠ ਤੇ ਸਤਨਾਮ ਦੋ ਸੌ ਸਤਾਹਠ, ਹਰਦੀਪ ਸਿੰਘ ਚੰਨੀ ਚੌਦਾਂ, ਅ, ਹਰਜੋਤ ਜ਼ੀਰੋ, ਗੁਰਦੀਪ ਕੁਮਾਰ ਇੱਕ ਸੌ ਉਣੰਜਾ, ਮਨਦੀਪ ਸਿੰਘ ਪੰਜ, ਨੋਟਾ ਤਿੰਨ।
ਹਾਂਜੀ ਵਿੱਕੀ ਜੀ।
ਟੋਟਲ ਦੋ ਸੌ ਦੋ ਸੌ ਦੋ ਸੌ ਤਰੇਹਠ ਵੋਟਾਂ ਤੋਂ ਕਾਂਗਰਸ ਪਾਰਟੀ ਜਿੱਤੀ ਹੈ ਤੇ ਸਤਨਾਮ ਸਿੰਘ ਉਹਦੇ ਐਮਸੀ।
ਫਾਈਨਲ ਰਿਜ਼ਲਟ ਕੀ ਰਿਹਾ ਜੀ? ਫਾਈਨਲ ਰਿਜ਼ਲਟ ਕੀ ਰਿਹਾ ਜੀ?